ਦੋਸਤੋ ਤੁਹਾਨੂੰ ਸਭ ਨੂੰ ਅੱਛੀ ਤਰ੍ਹਾਂ ਪਤਾ ਕਿ ਅਰਵਿੰਦ ਕੇਜਰੀਵਾਲ ਔਰ ਤਮਾਮ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਨੇ ਉਹ ED ਤੇ CBI ਨੂੰ ਬਹੁਤ ਭੰਡਦੇ ਨੇ ਰੋਜ਼ ਗਾਲ੍ਹਾਂ ਕੱਢਦੇ ਨੇ ਕਿ ਸਾਡਾ ਨਾ ਬੜੀ ਬਦਲਾਖੋਰੀ ਹੋਈ ਆ ਔਰ ਇਹਨਾਂ ਸਾਰਿਆਂ ਨੂੰ ਵੀ ਜੇਲ੍ਹ ਵਿੱਚ ਉਹਦਾ ਖਮਿਆਜ਼ਾ ਭੁਗਤਣਾ ਪਿਆ ਤੇ ਅਰਵਿੰਦ ਕੇਜਰੀਵਾਲ ਹੁਣੇ ਰਹਾਅ ਹੋ ਕੇ 6 ਮਹੀਨੇ ਤੋਂ ਬਾਅਦ ਆਏ ਨੇ ਲੇਕਿਨ ਜਦ ਜਦ ਇਹਨਾਂ ਨੂੰ ED ਦਾ ਉਪਯੋਗ ਕਰਨਾ ਪਵੇ ਆਪਣੇ ਸਿਆਸੀ ਵਿਰੋਧੀਆਂ ਦੇ ਖਿਲਾਫ ਫਿਰ ਉਹਦੇ ਤੇ ਪੂਰਾ ਭਰੋਸਾ ਕਰਦੇ ਨੇ ਅਦਾਲਤਾਂ ਵਿੱਚ ਜਾਂਦੇ ਨੇ ਪਿਛਲੇ ਦਿਨਾਂ ਵਿੱਚ ਤੁਸੀਂ ਸੁਣਿਆ ਕਿ ਵਿਕਰਮ ਮਜੀਠੀਆ ਨੇ ਕਿਹਾ ਕਿ ਜਿਹੜਾ ਉਹਦਾ ਐਨਡੀਪੀਐਸ ਦਾ ਕੇਸ ਪੰਜਾਬ ਪੁਲਿਸ ਨੇ ਦਰਜ ਕੀਤਾ ਸੀਗਾ ਉਹਦਾ ਸਾਰਾ ਵੇਰਵਾ ਜਿਹੜਾ ਸੀਗਾ ਕੱਚਾ ਚਿੱਠਾ ਬਣਾ ਕੇ ਇਹਨਾਂ ਨੇ ਈਡੀ ਨੂੰ ਦਿੱਤਾ ਤਾਂ ਕਿ ਈਡੀ ਵੀ ਉਹਦੇ ਤੇ ਕਾਰਵਾਈ ਕਰ ਸਕੇ ਇਹਦਾ ਮਤਲਬ ਕਿ ਈਡੀ ਤੇ ਪੂਰਾ ਭਰੋਸਾ ਆ ਆਮ ਆਦਮੀ ਪਾਰਟੀ ਦੀ ਸਾਰੀ ਸਰਕਾਰ ਨੂੰ ਔਰ ਦਿੱਲੀ ਵਾਲਿਆਂ ਨੂੰ ਤੇ ਭਗਵੰਤ ਪਾਣ ਦੀ ਸਰਕਾਰ ਨੂੰ ਤਾਂ ਹੀ ਉਹਨਾਂ ਨੂੰ ਵਿਕਰਮ ਮਜੀਠੀਆ ਦਾ ਸਾਰਾ ਜਿਹੜਾ ਸੀਗਾ ਡਿਟੇਲਸ ਭੇਜੀਆਂ ਔਰ ਬਿਲਕੁਲ ਇਨ ਬਿਨ ਮੇਰੇ ਕੇਸ ਵਿੱਚ ਆ ਮੇਰੇ ਕੋਲ ਚਲਾਨ ਦੇ ਨਾ ਸਿਰਫ ਰੈਲੇਵੈਂਟ ਡਾਕੂਮੈਂਟਸ ਮੈਂ ਦਿਖਾ ਰਿਹਾ ਕਿਉਂਕਿ ਬਹੁ ਪਤਾ ਨਹੀਂ ਕਿੰਨੇ ਸ਼ਾਇਦ 4-5000 ਰੁਪਏ ਦਾ ਚਲਾਨ ਹੈ ਲੇਕਿਨ ਇਸ ਰੈਲੇਵੈਂਟ ਡਾਕੂਮੈਂਟਸ ਵਿੱਚ ਕੀ ਆਉਂਦਾ ਵਾ ਕਿ ਜਿਹੜਾ ਮੇਰੇ ਖਿਲਾਫ ਈਡੀ ਨੇ ਚਲਾਨ ਪੇਸ਼ ਕੀਤਾ ਸੀਗਾ ਮੋਹਾਲੀ ਦੀ ਅਦਾਲਤ ਵਿੱਚ ਉਹਦੇ ਵਿੱਚ ਇੱਕ ਇਹਨਾਂ ਦਾ ਜਿਹੜਾ ਮੇਰੇ ਖਿਲਾਫ ਐਸਆਈਟੀ ਦਾ ਮੈਂਬਰ ਸੀਗਾ ਉਸ ਵਕਤ ਸੁਪਰਡੈਂਟ ਪੁਲਿਸ ਐਸਪੀ ਸੀਗਾ ਹੁਸ਼ਾਰਪੁਰ ਉਸ ਨੇ ਈਡੀ ਦੀ ਅਦਾਲਤ ਮੋਹਾਲੀ ਜਿੱਥੇ ਮੇਰੀ ਈਡੀ ਦੀ ਟ੍ਰਾਇਲ ਚੱਲ ਰਹੀ ਆ ਉਸ ਜੱਜ ਕੋ ਐਪਲੀਕੇਸ਼ਨ ਦੇ ਕੇ ਮੇਰੇ ਖਿਲਾਫ ਜਿਹੜਾ ED ਦਾ ਟੋਟਲ ਚਲਾਨ ਸੀਗਾ ਉਹਦੀ ਸਰਟੀਫਾਈਡ ਕਾਪੀ ਲਈ ਆ ਸਾਰੀਆਂ ਡਿਟੇਲਸ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਸ ਜੱਜ ਨੂੰ ਉਹਦਾ ਅਦਾਲਤ ਦਾ ਨਾਮ ਲਿਖਿਆ ਉਹ ਸਾਰਾ ਕੁਝ ਅਪਰੋਚ ਕਰਕੇ ਉਸਨੇ ਇਹ ਪੂਰਾ ਚਲਾਨ ਦੀ ਕਾਪੀ ਲੈ ਕੇ ਲਗਭਗ ਉਸੇ ਚਲਾਨ ਨੂੰ ਥੋੜਾ ਬਹੁਤਾ ਤੁਥਮੁਥ ਕਰਕੇ ਤੇ ਮੇਰੇ ਖਿਲਾਫ ਫਾਜ਼ਿਲਕਾ ਦੀ ਅਦਾਲਤ ਵਿੱਚ ਜਿੱਥੇ ਭਗਵੰਤ ਮਾਨ ਨੇ ਮੈਨੂੰ ਗ੍ਰਿਫਤਾਰ ਕਰਕੇ ਬਾਅਦ ਵਿੱਚ ਉੱਥੇ ਚਲਾਨ ਪੇਸ਼ ਕੀਤਾ ਉਹਦੇ ਵਿੱਚ ED ਦਾ ਚਲਾਨ ਦਿੱਤਾ 90% ED ਦੇ ਸਾਰੇ ਫੈਕਟਸ ਦੇ ਉੱਤੇ ਭਗਵੰਤ ਮਾਨ ਦੀ ਸਰਕਾਰ ਤੇ ਪੁਲਿਸ ਨੇ ਰਲਾਈ ਕੀਤਾ ਇੱਥੇ ਬਸ ਨਹੀਂ ਆਗਰ ਤੁਸੀਂ ਥੋੜਾ ਥੱਲੜਾ ਪੈਰਾ ਦੇਖੋਗੇ ਤੁਹਾਨੂੰ ਮੈਂ ਸਮਝਾ ਦਿੰਦਾ ਇਸ ਪੈਰੇ ਵਿੱਚ ਕੀ ਆ ਰਿਹਾ ਕਿ ਜਿਹੜਾ ਮੇਰੇ ਖਿਲਾਫ IO ਸੀਗਾ ਮੈਂ ਉਸ ਦਾ ਨਾਮ ਨਹੀਂ ਲੈਣਾ ਚਾਹੁੰਦਾ ED ਦਾ ਜਿਹੜਾ ਇਨਵੈਸਟੀਗੇਟਿੰਗ ਆਫੀਸਰ ਸੀ ਮੇਰੇ ਕੇਸ ਵਿੱਚ ਉਸ ਵਿਅਕਤੀ ਨੂੰ ਅਪਰੋਚ ਕੀਤਾ ਪੰਜਾਬ ਪੁਲਿਸ ਨੇ SIT ਦੇ ਮੈਂਬਰ ਨੇ ਔਰ ਉਹਦੇ ਜਿਹੜੇ ਬਿਆਨ ਸੀਗੇ ਉਹ ਸੈਕਸ਼ਨ ਹੈਗਾ 164 CrPC ਦਾ ਮਤਲਬ ਉਹਦੇ ਬਿਆਨ ਦਰਜ ਕੀਤੇ ਜਾ ਕੇ ਉਹਦੇ ਆਫਿਸ ਵਿੱਚ ਦਿੱਲੀ ਔਰ ਉਹਦੇ ਬਿਆਨਾਂ ਨੂੰ ਮੇਰੇ ਚਲਾਨ ਦਾ ਹਿੱਸਾ ਬਣਾ ਕੇ ਮੇਰੇ ਖਿਲਾਫ ਫਾਜ਼ਿਲਕਾ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਹੁਣ ਮੈਂ ਕੇਜਰੀਵਾਲ ਸਾਹਿਬ ਤੁਹਾਨੂੰ ਭਗਵੰਤ ਮਾਨ ਔਰ ਜਿੰਨੇ ਉੱਥੇ ਗ੍ਰਿਫਤਾਰ ਸਸੋਡਿਆ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਇਹ ਦੋਗਲੀ ਨੀਤੀ ਨਹੀਂਗੀ ਦਿੱਲੀ ਵਿੱਚ ਤੁਸੀਂ ED ਨੂੰ ਗਾਲਾਂ ਕੱਢਦੇ ਹੋ ਭੰਡਦੇ ਹੋ ਕਿ ਬੜੀ ਬਦਲਾਖੋਰੀ ਕਰ ਰਹੀ ਹੈ ਲੇਕਿਨ ਉਸੇ ED ਨੂੰ ਦਾ ਇਸਤੇਮਾਲ ਕਰਕੇ ਆਪਣੇ ਸਿਆਸੀ ਵਿਰੋਧੀਆਂ ਜਿਨ੍ਹਾਂ ਦੇ ਖਿਲਾਫ ਤੁਸੀਂ ਦੱਬ ਕੇ ਝੂਠੇ ਮਨਕਰਤ ਮੇਰੇ ਖਿਲਾਫ ਪੰਜ ਮੁਕਦਮੇ ਦਰਜ ਕੀਤੇ ਔਰ ਪੰਜਵਾਂ ਮੁਕਦਮਾ ਤਾਂ ਉਦੋਂ ਹਾਸੋ ਹੀਣਾ ਦਰਜ ਕੀਤਾ ਜਦ ਦਿਨ 4 ਜਨਵਰੀ 2024 ਨੂੰ ਮੇਰੀ ਐਨਡੀਪੀਐਸ ਕੇਸ ਵਿੱਚ ਹਾਈ ਕੋਰਟ ਬੇਲ ਦੇ ਰਿਹਾ ਸੀਗਾ ਤੜਕੇ 2 ਵਜੇ ਸੁਭਾਨਪੁਰ ਦਾ ਥਾਣਾ ਖਲਾ ਕੇ ਕਿ ਮੈਂ ਜੇਲ੍ਹ ਚ ਬੈਠਾ ਗਵਾਹਾਂ ਨੂੰ ਫਲਾਣਿਆਂ ਨੂੰ ਠੰਕਾ ਰਿਆ ਸੀਗਾ ਔਰ ਜਿਹੜੇ ਬਿਆਨ ਲਏ ਨੇ ਮੇਰੇ ਖਿਲਾਫ ਜੋ ਵੀ ਰਿਕਵਰੀ ਸ਼ੋ ਕੀਤੀ ਉਹ ਇੱਕ ਹਾਰਡਨਡ ਕ੍ਰਿਮੀਨਲ ਜਿਹਦੇ ਤੇ ਲਗਭਗ 2 ਦਰਜਨ ਪਰਚੇ ਮжоਰਿਟੀ ਉਹਦੇ ਚ ਪਰਚੇ ਐਨਡੀਪੀਐਸ ਦੇ ਉਹਨੂੰ ਮੇਰੇ ਖਿਲਾਫ ਇਸਤੇਮਾਲ ਕੀਤਾ ਔਰ ਪੰਜਵਾਂ ਕੇਸ ਉਸੇ ਦੇ ਪਰਿਵਾਰ ਕੋਲੋਂ ਮੇਰੇ ਖਿਲਾਫ ਪਵਾ ਕੇ ਕਿ ਸਾਨੂੰ ਉੱਤਮ ਕੋ ਹੁੰਦਾ ਜੇਲ੍ਹ ਚ ਬੈਠਾ ਜਿਹਦੇ ਮੇਰੇ ਕੋਈ ਐਕਸੈਸ ਨਹੀਂ ਸੀਗੀ ਸੋ ਕੁੱਲ ਮਿਲਾ ਕੇ ਪੰਜ ਕੇਸ ਦਰਜ ਕੀਤੇ ਚਲੋ ਇਹ ਤਾਂ ਅਸੀਂ ਲੜ ਰਹੇ ਆਂ ਔਰ ਪੂਕਤ ਰਹੇ ਆਂ ਲੇਕਿਨ ਅੱਜ ਦਾ ਮੇਰਾ ਵਿਸ਼ਾ ਸਿਰਫ ਸਿੰਪਲ ਸਿਗਾ ਕਿ ਕਿਸੇ ਨੂੰ ਤਾਂ ਜਵਾਬ ਦੇਣਾ ਚਾਹੀਦਾ ਕੇਜਰੀਵਾਲ ਸਾਹਿਬ ਹੁਣ ਦਿੱਲੀ ਵਿੱਚ ਬਹੁਤ ਜ਼ਿਆਦਾ ਇਹ ਕਹਿ ਰਹੇ ਨੇ ਕਿ ਈਡੀ ਔਰ ਸੀਬੀਆਈ ਜਿਹੜਾ ਉਹਦਾ ਬੀਜੇਪੀ ਤੇ ਮੋਦੀ ਦੀ ਸਰਕਾਰ ਦੁਰਉਪਯੋਗ ਕਰਦੀ ਔਰ ਮੈਂ ਮੰਨਦਾ ਕਿ ਦੁਰਉਪਯੋਗ ਕਰਦੀ ਆ ਔਰ ਹੋ ਸਕਦਾ ਵਾ ਕਿ ਕੇਜਰੀਵਾਲ ਦੀ ਜਿਹੜੇ ਸ਼ਰਾਬ ਘਟਾਲਾ ਵਾ ਉਹਦੇ ਵਿੱਚ ਇਹਨੂੰ ਉਹਨਾਂ ਨੇ ਗ੍ਰਿਫਤਾਰ ਕਰਕੇ ਤੇ 6 ਮਹੀਨੇ ਜਿਹੜਾ ਜੇਲ੍ਹ ਰੱਖਾ ਉਹਦੇ ਵਿੱਚ ਇਹਨਾਂ ਦੇ ਗੱਲਾਂ ਵਿੱਚ ਕੁਝ ਦਮ ਹੋ ਸਕਦਾ ਹਾਲਾਂਕਿ ਅਦਾਲਤਾਂ 'ਚ ਸਸੋਡਿਆ ਔਰ ਇਹਨਾਂ ਦੇ ਜਿਹੜੇ ਲੀਡਰ ਸੀਗੇ ਸਾਲ-ਸਾਲ 10-10 ਸਾਲ ਇਹਨਾਂ ਦੀ ਜਮਾਨਤਾਂ ਹੋਈਆਂ ਸੁਪਰੀਮ ਕੋਰਟ ਤੋਂ ਜਦ ਕਿ ਸਾਡੀ ਬੇਲ 4 ਕਿ ਮਹੀਨੇ ਵਿੱਚ ਥੱਲੇ ਹਾਈ ਕੋਰਟ ਨੇ ਕਰ ਦਿੱਤੀ ਸੀ لیکن اگر ਤੁਸੀਂ મોદી ਨੂੰ ਕਹਿੰਦੇ ਹੋ ਕਿ ਈਡੀ ਤੇ ਸੀਬੀਆਈ ਦਾ ਦੁਰਉਪਯੋਗ ਕਰਦੇ ਹੋ ਤੇ ਇੱਥੇ ਤੁਸੀਂ ਪੰਜਾਬ ਦੀ ਪੁਲਿਸ ਤੇ ਆਪਣੇ ਡਿਪਾਰਟਮੈਂਟ ਦਾ ਦੁਰਉਪਯੋਗ ਕੀ ਨਹੀਂ ਕਰਦੇ ਇਹਦਾ ਅਜੇ ਤੱਕ ਕਿਸੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਜਵਾਬ ਨਹੀਂ ਦਿੱਤਾ ਔਰ ਉੱਥੇ ਕੇਜਰੀਵਾਲ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ ਤੁਸੀਂ ਤਾਂ ਹੁਣ ਤਾਜ਼ੀ ਜੇਲ੍ਹ ਘੱਟ ਕੇ ਆਏ ਹੋ ਤੁਸੀਂ ਅੰਦਰ ਤੁਹਾਨੂੰ ਅਹਿਸਾਸ ਹੋਇਆ ਹੋਵੇਗਾ ਕਿ ਕਿਸੇ ਵੀ ਏਜੰਸੀ ਦਾ ਆਪਣੇ ਸਿਆਸੀ ਸਿਆਸੀ ਵਿਰੋਧੀਆਂ ਦੇ ਖਿਲਾਫ ਮਿਸਯੂਜ਼ ਨਹੀਂ ਕਰਨਾ ਚਾਹੀਦਾ ਕਿਉਂਕਿ ਉਸ ਵਾਹਿਗੁਰੂ ਪਰਮਾਤਮਾ ਦੀ ਅਦਾਲਤ ਵਿੱਚ ਜਵਾਬ ਦੇਣਾ ਪੈਂਦਾ ਔਰ ਜਿਹੜਾ ਕਰਮਾਂ ਦੀ ਥਿਉਰੀ ਤੁਸੀਂ ਆਪ ਵਿਸ਼ਵਾਸ ਕਰ ਸਕਦੇ ਹੋ ਸਾਰੇ ਮੇਰਾ ਖਿਆਲ ਕਿ ਜਿੱਦਾਂ ਦੇ ਕਰਮ ਕਰੋਗੇ ਉਦਾਂ ਦੇ ਭੁਗਤੋਗੇ ਤੁਸੀਂ ਜੋ ਕੁਝ ਪੰਜਾਬ ਦੇ ਵਿੱਚ ਆਪਣੇ ਵਿਰੋਧੀਆਂ ਦੇ ਖਿਲਾਫ ਗਲਤ ਕੀਤਾ ਤੁਸੀਂ ਤਾਜ਼ਾ ਭੁਗਤ ਕੇ ਆਇਓ ਤੇ ਜੇ ਹਲੇ ਵੀ ਤੁਸੀਂ ਸਬਕ ਨਹੀਂ ਸਿੱਖੋਗੇ ਤੇ ਫਿਰ ਅੱਗੇ ਗਾਵੇਂ ਤੁਸੀਂ ਉਸ ਅਦਾਲਤ ਵਿੱਚ ਭੁਗਤੋਗੇ ਇਹ ਤਾਂ ਇਕੱਲਾ ਤੁਸੀਂ ਨਹੀਂ ਭੁਗਤੋਗੇ ਕੇਵਲ ਅਗਲੀ ਪੀੜ੍ਹੀ ਤੱਕ ਭੁਗਤਣਾ ਪੈਂਦਾ ਕੀਤੇ ਹੋਏ ਗਲਤ ਕਾਰਜਾਂ ਦਾ ਅੱਜ ਦਾ ਮੇਰਾ ਕੇਵਲ ਤੇ ਕੇਵਲ ਮਕਸਦ ਸੀਗਾ ਕਿ ਇਹ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ ਤੇ ਤਨ ਭਗਵੰਤਪਾਨ ਦੀ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਕੀ ਤੁਸੀਂ ਆਪਣੇ ਫਾਇਦੇ ਵਾਸਤੇ ਆਪਣੇ ਸਿਆਸੀ ਵਿਰੋਧੀਆਂ ਦੇ ਖਿਲਾਫ ਈਡੀ ਤੇ ਭਰੋਸਾ ਨਹੀਂ ਕਰਦੇ ਇਸ ਗੱਲ ਦਾ ਜਵਾਬ ਜਿਹੜੀ ਪੰਜਾਬ ਦੀ ਜਨਤਾ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਹ ਤੁਹਾਨੂੰ ਸਾਰੀਆਂ ਗੱਲਾਂ ਇਦਾਂ ਦੀਆਂ ਆਪਣੇ ਧਿਆਨ ਵਿੱਚ ਰੱਖਣੇ ਚਾਹੀਦੀਆਂ ਕਿ ਇਹ ਦੈਟ ਮੀਨਸ ਕਿ ਇਹ ਦੋਗਲੀ ਨੀਤੀ ਡਬਲ ਸਟੈਂਡਰਡਸ ਇਨਵੋਲਵ ਕਰਦੇ ਨੇ ਔਰ ਈਡੀ ਤੇ ਮੇਰੇ ਹਿਸਾਬ ਦੇ ਨਾਲ ਪੂਰਾ ਭਰੋਸਾ ਕਰਦੇ ਤਾਂ ਹੀਓ ਮੇਰੇ ਖਿਲਾਫ ਜਾਂ ਆਪਣੇ ਸਿਆਸੀ ਵਿਰੋਧੀਆਂ ਦੇ ਖਿਲਾਫ ਜਿਹੜੇ ਈਡੀ ਦੇ ਮੁਕਦਮੇ ਜਿਹੜੇ ਨੇ ਉਹ ਸਾਰੇ ਡਾਕੂਮੈਂਟਸ ਇਹ ਪ੍ਰੋਵਾਈਡ ਕਰਦੇ ਨੇ ਔਰ ਉਹਦੇ ਤੇ ਰਿਲਾਇ ਵੀ ਕਰਦੇ ਬਸ ਅੱਜ ਦਾ ਮੇਰਾ ਮਕਸਦ ਸੀਗਾ ਇਹਨਾਂ ਦਾ ਇਹ ਚਿਹਰਾ ਵੀ ਬੇਨਕਾਬ ਕਰਨਾ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ